ਹਾਂਜੀ, YOUNG FARMER channel ਨੂੰ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਪਿਛਲੇ ਕੁਝ ਸਮੇਂ ਤੋਂ ਆਪਣੇ ਪੰਜਾਬ ਦੇ ਵਿੱਚ ਬਹੁਤ ਗੱਲਾਂ ਹੁੰਦੀਆਂ ਨੇ ਕਿ ਆਪਣੇ ਬੰਦਿਆਂ ਨੂੰ ਕਾਮਯਾਬ ਕਰੋ ਖਾਣ ਪੀਣ ਵਾਲੇ ਮਸਲੇ ਦੇ ਵਿੱਚ। ਤਾਂ ਜਿਹੜੇ ਆਪਣੇ ਪੰਜਾਬੀ ਭਰਾ ਹੈਗੇ ਆ, ਕਾਫੀ ਆ ਜਿਹੜੇ ਅੱਜ ਕੱਲ੍ਹ ਫੂਡ ਬਿਜ਼ਨਸ ਵਾਲੇ ਪਾਸੇ ਆਏ ਆ। ਜਦੋਂ ਆਪਾਂ ਪੰਜਾਬ ਦੇ ਵਿੱਚੋਂ ਪ੍ਰਵਾਸੀਆਂ ਨੂੰ ਭਜਾਉਣ ਦੀ ਗੱਲ ਕਰਦੇ ਆ, ਪਰ ਬਦਲੇ ਦੇ ਵਿੱਚ ਆਪਾਂ ਮਿਹਨਤ ਕਰਕੇ ਰਾਜੀ ਨਹੀਂ ਹੁੰਦੇ। ਪਰ ਅੱਜ ਤੁਹਾਨੂੰ ਮਿਲਾਉਣੇ ਆ ਬਹੁਤ ਹੀ ਮਿਹਨਤੀ ਗੁਰਸਿੱਖ ਨੌਜਵਾਨਾਂ ਦੇ ਨਾਲ, ਜਿਨ੍ਹਾਂ ਨੇ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਆਪਣਾ ਪੀਜ਼ੇ ਦਾ ਜਿਹੜਾ ਬਿਜ਼ਨਸ ਚਲਾਇਆ ਹੈਗਾ। ਬਾਈ ਹੋਰਾਂ ਨਾਲ ਸਾਰੀ ਗੱਲਬਾਤ ਕਰਾਂਗੇ। ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਹਾਲ ਚਾਲ ਨੇ ਜੀ?
ਚੜ੍ਹਦੀ ਕਲਾ, ਕਿਰਪਾ ਗੁਰੂ ਸਾਹਿਬ ਦੀ ਜੀ। ਆਪ ਜੀ ਸੁਣਾਓ ਤੁਸੀਂ?
ਬਹੁਤ ਵਧੀਆ ਬਾਈ। ਸਭ ਤੋਂ ਪਹਿਲਾਂ ਆਪਣਾ ਨਾਮ ਤੇ ਪਿੰਡ ਦੱਸਿਓ ਜੀ, ਕਿੰਨੇ ਸਿੰਘ ਇੱਥੇ ਕੰਮ ਕਰਦੇ ਹੋ?
ਮੇਰਾ ਨਾਮ ਜੀ ਸਰਦਾਰ ਕੁਲਦੀਪ ਸਿੰਘ।
ਹਾਂਜੀ।
ਡਿਸਟ੍ਰਿਕਟ ਮੇਰਾ ਮੋਗਾ।
ਜੀ।
ਪਿੰਡ ਮੇਰਾ ਸੰਗਲਾ।
ਜੀ ਬਾਈ।
ਅਸੀਂ ਤਕਰੀਬਨ ਕੋਈ ਪਿਛਲੇ 2000 ਸੰਨ 21 ਤੋਂ ਸਟਾਰਟ ਕੀਤਾ ਇਹ ਕੰਮ।
ਹਾਂਜੀ।
ਜਦੋਂ ਇਹ ਆਪਣਾ ਤਾਂ ਜਿਹੜਾ ਸ਼ੁਰੂਆਤੀ ਦੌਰ ਦੇ ਵਿੱਚ ਜਦੋਂ ਉਦਘਾਟਨ ਵੀ ਸ਼ਹੀਦ ਸਰਦਾਰ ਬਾਈ ਦੀਪ ਸਿੰਘ ਸਿੱਧੂ ਹੈ ਜਿਹੜੇ, ਉਹਨਾਂ ਨੇ ਕੀਤਾ ਸੀਗਾ।
ਹਾਂਜੀ ਹਾਂਜੀ। ਜੀ ਬਾਈ।
ਔਰ ਸਾਨੂੰ ਸੁਝਾਅ ਵੀ ਦਿੱਤੇ ਸੀ ਬਹੁਤ ਵਧੀਆ ਕਿ ਐਦਾਂ ਕਰਕੇ ਅੱਜ ਦੇ ਦੌਰ ਵਿੱਚ ਲੋਕ ਕੀ ਖਾਣਾ ਪਸੰਦ ਕਰਦੇ, ਕਿਉਂਕਿ ਬਾਈ ਤੁਰਿਆ ਫਿਰਿਆ ਸੀਗਾ ਤੇ ਬਹੁਤ ਨੌਲੇਜ ਸੀ ਬਾਈ ਨੂੰ।
ਹਾਂਜੀ ਹਾਂਜੀ। ਜੀ ਬਾਈ।
ਔਰ ਜਦੋਂ ਉਹਨਾਂ ਨੇ ਆ ਕੇ ਖਾਇਆ, ਉਦੋਂ ਪੀਜ਼ਾ ਬਣਾ ਕੇ ਮੈਂ ਜਦੋਂ ਬਾਈ ਨੂੰ ਖਵਾਇਆ ਤਾਂ ਬੜਾ ਵਧੀਆ ਬਾਈ ਨੇ ਸਲਾਹਿਆ ਕਿ ਤੁਸੀਂ ਆਟੇ ਵਾਲਾ ਵੀ ਨਾਲ ਚਲਾਓ। ਉਦੋਂ ਫਿਰ ਅਸੀਂ ਆਟੇ ਵਾਲਾ ਚਲਾਇਆ। ਇਹ 2021 ਤੋਂ ਕਰ ਰਹੇ ਹਾਂ ਬਾਈ ਕੰਮ ਅਸੀਂ।
ਹਾਂਜੀ। ਜੀ ਬਾਈ ਜੀ। ਤੇ ਕਿੰਨੇ ਸਿੰਘ ਇੱਥੇ ਕੰਮ ਕਰਦੇ ਜਿਹੜਾ ਆਪਣਾ ਇਹ ਕਾਰਟ ਹੈਗਾ ਜੀ?
ਸਿੰਘ ਆਪਣੇ ਤਕਰੀਬਨ ਜਿਹੜੇ ਇਹ ਰੈਸਟੋਰੈਂਟ ਆ ਸੱਤਾਂ ਜ਼ਿਲ੍ਹਿਆਂ ਦੇ ਵਿੱਚ ਆ ਜੀ।
ਜੀ।
ਗੁਰਦਾਸਪੁਰ, ਬਠਿੰਡਾ, ਭੁਲੱਥ, ਫਰੀਦਕੋਟ, ਸ੍ਰੀ ਮੁਕਤਸਰ ਸਾਹਿਬ, ਫਿਰੋਜ਼ਪੁਰ ਤੇ ਇੱਕ ਆਪਣਾ ਖੁੱਲ੍ਹਣ ਜਾ ਰਿਹਾ ਆਪਣੇ ਕੋਟਕਪੂਰੇ ਜੀ, ਜਿਹੜੇ ਅੱਜ ਜਿਹਦੇ ਹੁਣੇ ਤੁਰੇ ਆਏ ਆ ਜੀ ਉੱਥੋਂ।
ਅੱਛਾ ਜੀ। ਜਿਹੜੀ ਇਹਦੀ ਸ਼ੁਰੂਆਤ ਆ, ਸਭ ਤੋਂ ਪਹਿਲਾਂ ਕਿਹੜੇ ਸ਼ਹਿਰ ਤੋਂ ਹੋਈ ਸੀਗੀ ਜੀ?
ਇਹ ਜੀ ਫਰੀਦਕੋਟ ਤੋਂ ਜੀ।
ਫਰੀਦਕੋਟ ਤੋਂ। ਬਾਈ ਗੁਰਸੇਵਕ ਹੋਰਾਂ ਨੇ ਸਾਰਾ ਇਹ?
ਹਾਂਜੀ, ਦੋ ਜੀ, ਗੁਰਸੇਵਕ ਸਿੰਘ ਭਾਣਾ ਜਿਹੜਾ ਮੁੰਡਾ ਭਾਣੇ ਵਾਲਾ।
ਹਾਂਜੀ।
2021 ਦੇ ਵਿੱਚ ਪਹਿਲਾਂ ਅਸੀਂ ਰੈਸਟੋਰੈਂਟ ਖੋਲ੍ਹਿਆ ਸੀਗਾ, ਕਿਉਂਕਿ ਉਦੋਂ ਬਾਈ ਨਵਾਂ ਆਇਆ ਸੀ ਫੀਲਡ ਦੇ ਵਿੱਚ ਤੇ ਉਦੋਂ ਆਲਮੋਸਟ ਜਿਹੜਾ ਰੈਸਟੋਰੈਂਟ ਦਾ ਟ੍ਰੈਂਡ ਉਹ ਸਮਾਪਤ ਹੋ ਚੁੱਕਿਆ ਸੀ।
ਅੱਛਾ ਜੀ। ਹਾਂਜੀ ਹਾਂਜੀ। ਹੂੰ।
ਬਾਅਦ ਜੋ ਬਾਈ ਦੀ ਮੇਰੇ ਨਾਲ ਮੁਲਾਕਾਤ ਹੁੰਦੀ ਜਿਵੇਂ ਗੁਰਸੇਵਕ ਦੀ, ਤੇ ਉਹ ਫਿਰ ਅਸੀਂ ਜਦੋਂ ਡਿਸਕਸ ਕੀਤੀ ਕਿ ਬਾਈ ਜਿਹੜੀ ਤੁਸੀਂ ਲੋਕੇਸ਼ਨ ਆ ਉਹ ਆਊਟ ਆਫ ਸਟੇਸ਼ਨ ਖੋਲ੍ਹ ਲਈ, ਕਿ ਨੌਲੇਜ ਨਹੀਂ ਸੀ ਬਾਈ ਨੂੰ ਉਦੋਂ, ਨਵਾਂ ਨਵਾਂ ਸੀ ਇਸ ਕੰਮ ਬਾਰੇ।
ਹਾਂਜੀ। ਹੂੰ।
ਫਿਰ ਹੌਲੀ ਹੌਲੀ ਅਸੀਂ ਕਾਰਟ ਸਟਾਰਟ ਕੀਤੀ ਬਾਬੇ ਫਰੀਦ ਦੇ, ਤੁਸੀਂ ਵੇਖਿਆ ਹੋਣਾ ਬਹੁਤ ਲੰਮੀ ਗੱਡੀ ਖੜ੍ਹਦੀ।
ਹਾਂਜੀ ਹਾਂਜੀ ਹਾਂਜੀ। ਜੀ।
ਉੱਥੋਂ ਫਿਰ ਹੌਲੀ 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 ਅੱਜ ਵੇਖ ਲਓ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਕੋਈ 7-8 ਜ਼ਿਲ੍ਹਿਆਂ ਦੇ ਵਿੱਚ ਚੰਗੇ ਮੁੰਡੇ ਆ ਜਿਹੜੇ ਆਪਣੇ ਸਿੰਘ ਇਸ ਟਾਈਮ ਹਰੇਕ ਕਾਰਟ 'ਤੇ ਤੁਸੀਂ ਲਾ ਲਓ 4-5, ਹਰੇਕ ਕਾਰਟ 'ਤੇ 4 ਤੋਂ 5 ਸਿੰਘ ਖੜ੍ਹਦੇ ਆ ਤੇ ਟੋਟਲ ਜਿਹੜੇ 40-45 ਜਿਹੜੇ ਆਪਣੇ ਟੀਮ ਦੇ ਮੁੰਡੇ ਉਹ ਕੰਮ ਕਰ ਰਹੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਜੀ।
ਜੀ। ਮੈਂਬਰ ਠੀਕ ਹੈ ਬਾਈ ਜੀ। ਤੇ ਇੱਕ ਬਾਈ ਜਿੰਨੇ ਵੀ ਕਾਰਟ ਆਪਣੇ ਦੇਖਿਆ ਵੀ ਸਾਰਿਆਂ ਤੇ ਮੁੰਡੇ ਗੁਰਸਿੱਖ ਆ ਜਾਂ ਦਸਤਾਰਾਂ ਸਜਾਉਂਦੇ ਆ ਹਨਾ, ਇਹ ਵੀ ਬੜੀ ਸੋਹਣੀ ਗੱਲ।
ਜੀ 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 ਹਾਂਜੀ, ਪੂਰਨ ਗੁਰਸਿੱਖ ਆ। ਅੱਜ ਜਿਵੇਂ ਤੁਹਾਨੂੰ ਦੱਸ ਕੇ ਹਟਿਆ ਕਿ ਆਪਾਂ ਜਿਹੜੀ ਨਵੀਂ ਗੱਡੀ ਬਣਾ ਰਹੇ ਆ ਤੇ ਉਹ ਮਿਸਤਰੀ ਨਵਾਂ ਸੀਗਾ ਤੇ ਉਹ ਸਮਾਨ ਲੈ ਆਉਣ ਦੇ ਲੈ ਕੇ ਦੇ ਕੇ ਉਹਨੂੰ ਉਸੇ ਟਾਈਮ ਲੰਘ ਗਿਆ, ਨਹੀਂ ਤੇ ਐਵਰੀ ਡੇ ਜਿਵੇਂ ਪੂਰਾ ਆਪਾਂ ਯੂਨੀਫਾਰਮ ਪ੍ਰੋਪਰ ਪਾਉਣੇ ਆ, ਦਸਤਾਰ ਸਜਾ ਕੇ ਫਿਰ ਕੰਮ ਕਰਦੇ ਆ।
ਹਾਂਜੀ।
ਅੱਜ ਲੇਟ ਜਸਟ ਹੀ ਓਪਨ ਕੀਤੀ, ਪਹਿਲਾ ਆਰਡਰ ਤੁਹਾਡਾ ਹੀ ਆ ਜੀ।
ਅੱਛਾ ਅੱਛਾ ਜੀ, ਠੀਕ
ਹਾਂਜੀ, ਲੇਟ ਹੋ ਗਏ, ਨਹੀਂ ਤੇ ਐਵਰੀ ਡੇ ਆਪਾਂ 12 ਵਜੇ ਖੋਲ੍ਹਦੇ ਆ। ਅੱਜ ਫਿਰ ਤਕਰੀਬਨ ਆ ਸ਼ਾਮ ਦਾ ਟਾਈਮ ਸੀ, ਪਹਿਲਾਂ ਤੁਹਾਡਾ ਹੀ ਆਰਡਰ ਲਾਇਆ ਜੀ।
ਠੀਕ ਹੈ, ਠੀਕ ਹੈ ਬਾਈ ਜੀ। ਤੇ ਆਪਣਾ ਜਿਹੜਾ ਇਹ ਹੈਗਾ ਰੈਸਟੋਰੈਂਟ ਤੁਹਾਡਾ, ਇਹਦੀ ਲੋਕੇਸ਼ਨ ਦੱਸਿਓ ਕੀ ਹੈ ਜੀ?
ਲੋਕੇਸ਼ਨ ਆ ਜੀ ਸ੍ਰੀ ਮੁਕਤਸਰ ਸਾਹਿਬ, ਕੋਟਕਪੂਰਾ ਜਿਹੜਾ ਰੋਡ ਆ, ਲਾਗੇ ਪਾਰਕ ਪੈਂਦੀ ਆ ਗੁਰੂ ਗੋਬਿੰਦ ਸਿੰਘ ਪਾਰਕ, ਸੀਨੀਅਰ ਸੈਕੰਡਰੀ ਸਕੂਲ ਮੁੰਡਿਆਂ ਦਾ ਵਾ ਜਿਹੜਾ।
ਹਾਂਜੀ ਹਾਂਜੀ ਜੀ, ਇੱਧਰ ਆ ਗਿਆ ਗੇਟ।
ਹਾਂਜੀ ਹਾਂਜੀ, ਬਹੁਤ ਮਸ਼ਹੂਰ ਸਕੂਲ ਆ ਇਹ, ਤੇ ਜਿਹੜਾ ਰੋਡ ਆ ਉਹ ਕੋਟਕਪੂਰਾ।
ਠੀਕ ਹੈ ਜੀ, ਠੀਕ ਹੈ ਬਾਈ। ਤੇ ਪੀਜ਼ੇ ਦੇ ਵਿੱਚ ਗੱਲ ਕਰੀਏ ਬਈ, ਜ਼ਿਆਦਾ ਤੁਹਾਡਾ ਪੀਜ਼ੇ ਕਰਕੇ ਲਜ਼ੀਜ਼ ਪੀਜ਼ਾ ਮਸ਼ਹੂਰ ਹੋਇਆ ਹਨਾ, ਤੇ ਕੀ ਕੀ ਤੁਸੀਂ ਇੱਥੇ ਰੈਡੀ ਕਰਦੇ ਹੋ ਜੀ?
ਹਾਂਜੀ ਹਾਂਜੀ ਬਾਈ, ਜਿਹੜਾ ਨਾ ਆਪਣਾ ਫਸਟ ਆਫ ਆਲ ਤੁਹਾਨੂੰ ਮੈਂ ਦੱਸਦਾ ਕਿ ਜਦੋਂ ਅਸੀਂ ਸਟਾਰਟਿੰਗ ਕੀਤੀ ਆ, ਅਸੀਂ ਸਾਰਾ ਫੂਡ ਹੀ ਆਪਣਾ ਜਿੱਦਾਂ ਇਟਾਲੀਅਨ ਫੂਡ, ਜਿਹੜਾ ਇਟਾਲੀਅਨ ਫੂਡ ਆਉਂਦਾ ਉਹਦੇ ਵਿੱਚ ਸਾਰਾ ਕੁਝ ਹੀ ਬਣਾਉਂਦੇ, ਜਿਵੇਂ pizza, pasta, burger, sandwich, sub, roll and wrap ਤੇ ਸਨੈਕਸ ਵਗੈਰਾ ਸਾਰਾ ਕੁਝ ਹੀ ਬਣਾਉਂਦੇ ਬਾਈ ਜੀ।
ਹਾਂਜੀ ਹਾਂਜੀ, ਠੀਕ ਹੈ ਬਾਈ।
ਪਰ ਜਿਹੜਾ ਸਾਡੇ ਫੇਮਸ ਹੋਇਆ ਆਪਾਂ ਪੀਜ਼ੇ ਤੋਂ, ਜਿਹੜਾ ਪੀਜ਼ਾ ਨਾ ਸਾਡਾ ਆਪਣੇ ਜਿਹੜੇ ਢੰਗ ਨਾਲ ਅਸੀਂ ਬੇਸ ਬਣਾਉਂਦੇ ਆ, ਜਿਹੜੇ ਢੰਗ ਨਾਲ ਅਸੀਂ ਪ੍ਰਪੇਅਰ ਕਰਦੇ ਆ, ਉਹ ਹੋਰ ਲੋਕਾਂ ਨਾਲੋਂ ਡਿਫਰੈਂਟ ਆ।
ਹਾਂਜੀ ਹਾਂਜੀ
ਕਿਉਂਕਿ ਬਾਹਰ ਜਿੱਦਾਂ ਦੁਬਈ ਦੇ ਵਿੱਚ ਮੈਂ 6-7 ਸਾਲ ਲਾਏ ਪਹਿਲਾਂ, ਔਰ ਫਿਰ ਮਲੇਸ਼ੀਆ 3-4 ਸਾਲ ਲਾਏ।
ਹਾਂਜੀ,
ਸ਼ੁਰੂਆਤ ਮੈਂ ਮੈਕਡੋਨਲਡ ਤੋਂ ਕੀਤੀ, KFC 'ਚ ਬਹੁਤ ਟਾਈਮ ਲਾਇਆ, ਪੀਜ਼ਾ ਹਟ 'ਚ ਬਹੁਤ ਟਾਈਮ ਲਾਇਆ ਬਾਈ। ਤੇ ਆਲਮੋਸਟ ਜਿਹੜੇ ਮੇਰੇ 18-19 ਸਾਲ ਸੀ ਉਹ ਰੈਸਟੋਰੈਂਟ ਲਾਈਨ ਨੂੰ ਦਿੱਤੇ, ਤਾਂ ਉਹਦਾ ਪਹਿਲਾਂ ਆਪਦਾ ਐਕਸਪੀਰੀਅੰਸ ਗੇਨ ਕੀਤਾ, ਉਹ ਫਿਰ ਉਹ ਤੋਂ ਬਾਅਦ ਓਪਨ ਕੀਤਾ ਜੀ।
ਅੱਛਾ ਜੀ। KFC McDonald ਤੁਸੀਂ ਜੌਬ ਕਰਦੇ ਰਹੇ ਹੋ?
ਜੀ, ਜੌਬ ਕੀਤੀ ਜੀ as a crew member team, as a ਜਿਹੜਾ ਟੀਮ ਮੈਂਬਰ ਆ, ਪਹਿਲੇ 2 ਸਾਲ ਲਾਈ।
ਹਾਂਜੀ।
ਫਿਰ ਜਿਹਨੂੰ ਆਪਾਂ ਕਿਚਨ ਹੈੱਡ ਕਹਿ ਦਿੰਦੇ ਆ, ਕਰੂ ਹੈੱਡ ਕਹਿ ਦਿੰਦੇ ਉਹਦੀ ਭਾਸ਼ਾ 'ਚ, ਉਹ ਉਦੋਂ ਬਾਈ ਇੰਗਲਿਸ਼ ਜ਼ਿਆਦਾ ਆਉਂਦੀ ਨਹੀਂ, ਕਿਉਂਕਿ ਆਪਣਾ ਇਹ ਹੈ ਨਾ ਆਪਦਾ ਅੱਜ ਬਿਜ਼ਨਸ ਆ।
ਹੂੰ
ਮੈਂ ਪੰਜਾਬੀ ਭਾਸ਼ਾ 'ਚ ਅੱਜ ਤੁਹਾਨੂੰ ਇੰਟਰਵਿਊ ਦੇ ਰਿਹਾ।
ਹੂੰ
ਜਦੋਂ ਆਪਾਂ ਮਲਟੀਨੈਸ਼ਨਲ ਬ੍ਰਾਂਡ ਦੇ ਵਿੱਚ ਜੌਬ ਕਰਦੇ ਆ ਨਾ, ਉਹ ਤਾਂ ਸਾਨੂੰ ਅਲਾਉ ਨਹੀਂ ਕਰਦੇ ਕਿ ਤੁਸੀਂ ਪੰਜਾਬੀ ਬੋਲੋ, ਨਹੀਂ ਬੋਲਣ ਦਿੰਦੇ ਬਈ ਪੰਜਾਬੀ।
ਹੂੰ ਜੀ।
ਇਹ ਸੱਚਾਈ ਆ, ਆਪਦੇ ਮਾਲਕ ਆ ਨਾ, ਜੇ ਅਸੀਂ ਚੀਜ਼ ਦੇ ਮਾਲਕ ਬਣੇ ਖੜੇ ਆ, ਸਾਨੂੰ ਕੋਈ ਰੋਕ ਟੋਕ ਨਹੀਂ।
ਹਾਂਜੀ।
ਇੱਥੇ ਸਾਡਾ ਆਪ ਜਿਹੜਾ ਅਸੀਂ ਚਲਾਵਾਂਗੇ ਸਿਸਟਮ, ਜੋ ਸਾਡਾ ਰੂਲ ਐਂਡ ਰੈਗੂਲੇਸ਼ਨ, ਉਹ ਅਸੀਂ ਆਪਦੇ ਫੋਲੋ ਕਰ ਰਹੇ ਆ।
ਹੂੰ
ਉੱਥੇ ਆਪਾਂ ਕਸਟਮਰ ਨਾਲ ਹਿੰਦੀ 'ਚ ਗੱਲ ਜਾਂ ਇੰਗਲਿਸ਼ 'ਚ ਗੱਲ ਕਰਨੀ ਆ।
ਜੀ।
ਉਸ ਕਰਕੇ ਫਿਰ 2-3 ਵਾਰੀ ਮੈਂ ਜਿਹੜਾ ਪੇਪਰ ਦਿੱਤਾ ਸੀਗਾ ਮੈਨੇਜਰ ਦਾ, ਤੇ ਉਦੋਂ ਬਾਅਦ ਸਵਾਦ ਜਿਹਾ ਨਹੀਂ ਆਉਂਦਾ।
ਹਾਂਜੀ।
ਜਿਹੜੀ ਗੱਲ ਤੁਸੀਂ ਸਮਝਦੇ ਆ, ਆਪਦਾ ਜਿਹੜਾ ਹੁੰਦਾ ਉਹ ਆਪਦਾ ਹੀ ਹੁੰਦਾ ਜੀ।
ਅੱਛਾ। ਹੂੰ, ਬਿਲਕੁਲ। ਉੱਥੋਂ ਨਾਲੋਂ ਇੱਥੇ ਵੀ ਵੱਧ ਖੁਸ਼ੀ ਹੁੰਦੀ ਹੈ ਜਦੋਂ ਆਪਦਾ ਕੰਮ ਕਰਦੇ ਹੋ?
ਬਹੁਤ ਬਾਈ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ, ਕਿਉਂਕਿ ਇੱਕ ਆਪਣੇ ਪੰਜਾਬੀ ਭਰਾ ਬਹੁਤ ਪਿਆਰ ਬਖਸ਼ਦੇ ਆ, ਜਿੱਦਾਂ ਕਹਿੰਦੇ ਆ ਯਾਰ ਪੂਰਨ ਗੁਰਸਿੱਖ ਮੁੰਡੇ ਆ ਨਾ, ਤੇ ਜ਼ਿਆਦਾਤਰ ਲੋਕ ਨਾ ਅੱਕੇ ਪਏ ਆ ਪ੍ਰਵਾਸੀਆਂ ਤੋਂ ਖਾ ਖਾ ਕੇ।
ਹੂੰ ਹਾਂਜੀ।
ਆਮ ਹੀ ਆਪਾਂ ਸੋਸ਼ਲ ਮੀਡੀਆ ਤੇ ਜਦੋਂ ਵੀਡੀਓ ਦੇਖਦੇ ਆ ਬਾਈ ਜੀ, ਕਿ ਕੋਈ ਤੁਹਾਨੂੰ ਪਤਾ ਖੁਰਕੀ ਜਾਂਦਾ, ਉਸ ਤਰ੍ਹਾਂ ਹੀ ਵਿੱਚ ਪਾਈ ਜਾਂਦਾ ਗੋਲ ਗੱਪਿਆਂ ਦੇ ਹੱਥ, ਕੋਈ ਕਿਵੇਂ ਆ ਨਾ, ਵੇਖਿਆ ਇੱਕ ਬੰਦਾ ਉਹ ਐ ਪੂੜੀਆਂ ਜਿਹੀਆਂ ਐਂ ਮਾਰ ਕੇ ਕੱਢਦਾ ਸੀ ਯਾਰ, ਵੇਖ ਕੇ ਨਾ ਖਾਧਾ ਪੀਤਾ ਬਾਹਰ ਆ ਜਾਂਦਾ ਜਦੋਂ ਉਹਨਾਂ ਦੀ ਵੀਡੀਓ ਦੇਖਦੇ ਆ।
ਹੂੰ ਹਾਂਜੀ। ਹਾਂ, ਵੇਖਿਆ ਜੀ। ਬਿਲਕੁਲ ਬਿਲਕੁਲ। ਆਪਣੀ ਬਈ ਇੱਕ ਵਾਰੀ ਟੌਪਿੰਗ ਦਿਖਾ ਦਈਏ, ਤੁਸੀਂ ਆਓਗੇ ਨਾਲ ਹਨਾ?
ਆਹ ਦਿਖਾ ਦਿੰਦੇ ਬਾਈ,
ਆ ਜਾਓ ਬਈ, ਦੱਸਿਓ ਬਈ ਟੌਪਿੰਗ ਦੇ ਵਿੱਚ ਆਪਣੇ ਕੀ ਕੀ ਹੁੰਦਾ ਜੀ ਜ਼ਿਆਦਾ?
ਤੁਸੀਂ ਅੰਦਰ ਹੀ ਭਲਾ ਮਾਰ। ਚਲ ਠੀਕ ਹੈ ਜੀ, ਦੱਸ ਪੁੱਤ ਕਿਹੜੀ ਕਿਹੜੀ ਟੌਪਿੰਗ ਐਡ ਕੀਤੀ ਦੱਸ।
ਇੱਥੋਂ ਠੀਕ ਹੈ ਜੀ। ਮਾਈਕ ਦੇ ਦਿਓ ਬਾਈ ਹੋਰਾਂ ਨੂੰ।
ਚੱਲ ਮੈਂ ਉੱਧਰ ਹੀ ਦੱਸ ਦੇਣਾ।
ਹਾਂਜੀ ਬਾਈ।
ਸਭ ਤੋਂ ਪਹਿਲਾਂ ਬਾਈ ਜੀ ਇਹ ਹੁੰਦਾ ਆਪਣਾ ਜਿਹੜਾ ਹੈਂਡਮੇਡ ਆਪਾਂ ਡੋ ਤਿਆਰ ਕਰਦੇ ਹਾਂ ਫਰੈਸ਼, ਐਵਰੀ ਡੇ ਆਪਾਂ ਇਹਨੂੰ ਤਿਆਰ ਕਰਦੇ ਹਾਂ ਜੀ।
ਜੀ ਜੀ। ਹਾਂਜੀ
ਤਿਆਰ ਕਰਨ ਤੋਂ ਬਾਅਦ ਬਹੁਤੇ ਜਿਹੜੇ ਮੋਸਟ ਆਫ the restaurant ਵਾਲੇ ਪਤਾ ਕੀ ਕਰਦੇ ਆ, ਉਹ ਇੱਕ ਡਬਲ ਰੋਟੀ ਨਾ ਬਣੀ ਬੱਤਰੀ ਮਿਲ ਜਾਂਦੀ ਹੈ, ਤੇ ਆਪਾਂ ਫਰੈਸ਼ ਤਿਆਰ ਕਰਦੇ ਹਾਂ।
ਹਾਂਜੀ। ਬਿਲਕੁਲ ਜੀ।
ਜਿੱਦਾਂ ਇਹ ਇਕੱਲੀ ਮੈਦੇ ਦੀ ਨਹੀਂ ਹੁੰਦੀ, ਇਹਦੇ ਵਿੱਚ 50% ਆਪਾਂ ਮੈਦਾ ਔਰ 50% ਜਿਹੜਾ ਆਟਾ ਯੂਜ਼ ਕਰਦੇ ਹਾਂ, ਕਿਉਂਕਿ ਆਪਣੇ ਲੋਕਾਂ ਨੂੰ ਆਦਤ ਆ ਇਕੱਲਾ ਮੈਦਾ ਉਹਨਾਂ ਨੂੰ ਹਜਮ ਨਹੀਂ ਹੁੰਦਾ, ਤਾਂ ਲੋਕੀ ਖਾ ਕੇ ਕਹਿੰਦੇ ਆ ਕਿ ਯਾਰ ਸਾਡਾ ਨਾ ਤੁਹਾਡਾ ਖਾ ਕੇ ਡਾਈਜੈਸਟ ਬਹੁਤ ਛੇਤੀ ਹੁੰਦਾ।
ਹਾਂਜੀ। ਜੀ ਜੀ।
ਔਰ ਜਿਹੜੀ
ਜਦੋਂ ਬਈ ਤੁਸੀਂ ਸਾਨੂੰ ਪੀਜ਼ਾ ਦਿੱਤਾ, ਸਾਨੂੰ ਲੱਗਦਾ ਵੀ ਅਸੀਂ ਖਾ ਜਾਂਗੇ, ਪਰ ਲਾਰਜ ਪੀਜ਼ਾ ਵੀ ਅਸੀਂ ਦੋ ਜਣੇ ਖਾ ਗਏ ਹਨਾ।
ਹਾਂਜੀ ਹਾਂਜੀ ਜੀ ਜੀ, ਤੇ ਆਪਣੇ ਲਾਰਜ ਦਾ ਸਾਈਜ਼ ਵੀ ਆਮ ਰੈਸਟੋਰੈਂਟਾਂ ਨਾਲ ਤੁਸੀਂ ਵੇਖਿਆ ਵੱਡਾ ਨਾ।
ਹਾਂ, ਜ਼ਿਆਦਾ ਵੱਡਾ ਜੀ।
ਤੇ
ਤੇ ਜਿਹੜਾ ਤੁਸੀਂ ਰੈਡੀਮੇਡ ਦੀ ਗੱਲ ਕਰੀਏ, ਆਪਾਂ ਚਲੋ ਇਹ ਵੀ ਦੱਸੀਏ ਲੋਕਾਂ ਨੂੰ, ਅੱਜ ਕੱਲ੍ਹ ਬੇਕਰੀਆਂ ਤੇ ਉਹੀ ਬੱਚਿਆਂ ਨੂੰ ਲੈ ਕੇ ਦੇਈ ਜਾਂਦੇ ਆ, 15 15 20 20 ਦਿਨ ਪਏ ਹੁੰਦੇ ਆ ਵੀ ਗਰਮ ਕਰਕੇ ਦੇ ਦਿਓ, ਉਹਦਾ ਨੁਕਸਾਨ ਹੀ ਹੈ ਬਈ ਸਿਹਤ ਨੂੰ।
ਜੀ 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 ਬਈ ਬਹੁਤ ਜ਼ਿਆਦਾ, ਜਿੱਦਾਂ ਵੀ ਕੋਈ ਫਰੋਜ਼ਨ ਆਈਟਮ ਆ ਨਾ, ਤੁਸੀਂ ਦੇਖੋ ਸਾਡੇ ਕੋਲੇ ਨਾ ਜਿਹੜੀ ਆਲਮੋਸਟ ਅਸੀਂ ਫਰੈਸ਼ ਜਿਹੜਾ ਵੈਜੀਟੇਬਲ ਆ ਐਵਰੀਥਿੰਗ ਹੀ ਫਰੈਸ਼ ਯੂਜ਼ ਕਰ ਰਹੇ ਆ ਨਾ।
ਹਾਂਜੀ ਹਾਂਜੀ। ਜੀ।
ਜਿਹੜਾ ਫਰੋਜ਼ਨ ਆਈਟਮ ਆ ਨਾ ਉਹਦਾ ਬਹੁਤ ਜ਼ਿਆਦਾ ਸਾਈਡ ਇਫੈਕਟ ਆ, ਆਮ ਹੀ ਤੁਹਾਨੂੰ ਪਤਾ ਜਿੰਨੇ ਡਾਕਟਰ ਵਗੈਰਾ ਵੀ ਦੱਸਦੇ ਆ ਨਾ।
ਹਾਂਜੀ
ਜਿਹੜਾ ਟੌਪਿੰਗਸ ਦੇਖ ਲਓ, ਇਹ ਜਿਹੜੀ ਆਪਣੀ ਨਾ ਜਿਹੜਾ ਸਪੈਸ਼ਲ ਲਜ਼ੀਜ਼ ਪੀਜ਼ਾ ਲਾ ਰਹੇ ਆ ਇਹਦੀ ਟੌਪਿੰਗ ਤੁਸੀਂ ਦੇਖ ਲਓ, ਥੱਲੇ ਜਿਹੜਾ ਆਪਾਂ ਪਹਿਲਾਂ ਪੀਜ਼ਾ ਪਾਸਤਾ ਆਮ ਜਿਹੜੇ ਲਾਉਂਦੇ ਆ, ਇਹ ਸਾਡੀ ਨਾ ਜਿਹੜੀ ਅਸੀਂ ਤਿਆਰ ਕਰਦੇ ਹਾਂ ਇਹਦੇ ਵਾਸਤੇ ਥੱਲੇ ਬੇਸ ਤੇ ਜਿਹੜੀ ਸੌਸ ਲਾਉਣੇ ਆ ਨਾ, ਉਹ ਸਾਡੀ ਜਿਹੜੀ ਆਪ ਬਣਾਈ ਹੁੰਦੀ ਆ, ਜਿਹਦੇ ਕਰਕੇ ਟੇਸਟ ਬਹੁਤ ਵੱਖਰਾ ਆਉਂਦਾ।
ਹਾਂਜੀ। ਜੀ। ਹਾਂਜੀ ਹਾਂਜੀ। ਅੱਛਾ।
ਜਿਵੇਂ ਕਹਿ ਦਿੰਦਾ ਅਗਲਾ ਕਹਿੰਦਾ ਯਾਰ ਐਂ ਲੱਗਦਾ ਜਿਵੇਂ ਅੰਬ ਪਾਇਆ ਹੁੰਦਾ ਵਿੱਚ ਹਨਾ, ਅੰਬ ਦੇ ਅਚਾਰ ਵਰਗਾ ਕਿਤੇ ਟੇਸਟ ਆ ਗਿਆ, ਕਿਤੇ ਹੋਰ ਜਿਵੇਂ ਘਰ ਦੇ ਮਸਾਲੇ ਵਰਗਾ ਆਉਂਦਾ, ਉਹ ਵੱਖਰੀ ਤਿਆਰ ਕਰੀਦੀ ਆ।
ਹਾਂਜੀ। ਹਾਂ। ਹੂੰ
ਟੌਪਿੰਗ ਜੀ ਥੱਲੇ ਦੇਖ ਲਓ, ਓਨੀਅਨ, ਕੈਪਸੀਕਮ, ਉਦੋਂ ਬਾਅਦ ਪਨੀਰ, ਸ਼ਿਮਲਾ ਮਿਰਚਾਂ ਤੋਂ ਬਾਅਦ ਆਪਣਾ ਕੀ ਕਹਿੰਦੇ ਇਹਨੂੰ ਮਸ਼ਰੂਮ, ਬਲੈਕ ਓਲਿਵ, ਐਲਾਪੀਨੋ, ਸਾਰਾ ਕੁਝ ਹੀ ਪਾਈਦਾ ਬਈ ਇਹਦੇ ਵਿੱਚ।
ਹੂੰ। ਓਲੀਵ। ਹਾਂਜੀ। ਜੀ।
ਜੇ ਆਪਾਂ ਜ਼ਿਆਦਾ ਇਹਦੇ ਵਿੱਚ ਐਡ ਕਰਦੇ ਨਾ ਜ਼ਿਆਦਾ ਕੁਝ, ਫਿਰ ਇਹ ਪ੍ਰੋਪਰ ਬਈ ਪੱਕਦਾ ਨਹੀਂ।
ਹਾਂਜੀ। ਅੱਛਾ ਜੀ।
ਅਕੋਰਡਿੰਗ ਟੂ ਸਾਈਜ਼ ਜੇ ਕੋਈ ਐਕਸਲ ਕਰਾਉਂਦਾ, ਲਾਰਜ ਕਰਾਉਂਦਾ, ਫਿਰ ਉਹਦੇ ਵਿੱਚ ਸਾਰਾ ਕੁਝ ਹੀ ਆ ਜਾਂਦਾ।
ਠੀਕ ਹੈ ਬਾਈ।
ਵੀ ਹਰੇਕ ਚੀਜ਼ ਦਾ ਟੇਸਟ ਆਵੇ, ਆਪਦੇ ਵੱਲੋਂ ਕੋਸ਼ਿਸ਼ ਕਰੀਦੀ ਆ ਕਿ ਹਰੇਕ ਚੀਜ਼ ਦਾ ਬੰਦਾ ਜੋ ਬਾਈਟ ਕਰੇ ਇਹ ਤੇ ਉਹਦੇ ਵਿੱਚ ਹਰੇਕ ਚੀਜ਼ ਦਾ ਟੇਸਟ ਆਵੇ।
ਹਾਂਜੀ। ਬਾਈ ਅੱਜ ਕੱਲ ਜਿੰਨੇ ਆਪਣੇ ਫੂਡ ਦਾ ਕੰਮ ਕਰ ਰਹੇ ਪੰਜਾਬੀ ਭਰਾ ਨਵਾਂ ਸਟਾਰਟਿੰਗ ਕਰਦੇ ਆ, ਅਕਸਰ ਉਹਨਾਂ ਦੀਆਂ ਵੀਡੀਓ ਦੇਖਦੇ ਰਹਿੰਦੇ ਆ ਵੀ ਯਾਰ ਲੋਕ ਪੰਜਾਬੀਆਂ ਨੂੰ ਸਪੋਰਟ ਨਹੀਂ ਕਰਦੇ, ਬਾਹਰਲਿਆਂ ਨੂੰ ਜ਼ਿਆਦਾ ਕਰਦੇ ਆ। ਤੁਹਾਡੇ ਨਾਲ ਇਦਾਂ ਦੀ ਕੋਈ ਸਟੋਰੀ ਹੋਈ, ਕਹਾਣੀ ਹੋਈ ਜੀ?
ਨਹੀਂ ਹੁੰਦੀ ਆ ਬਈ, ਪਰ ਸਾਨੂੰ ਲੋਕਾਂ ਨੇ ਬਹੁਤ ਪਿਆਰ ਦਿੱਤਾ। ਇਹ ਆਲਮੋਸਟ ਹੁੰਦੀ ਆ, ਕਈ ਵੀਡੀਓ ਅਸੀਂ ਪਾਈਆਂ ਤੇ ਲੋਕਾਂ ਨੂੰ ਨਾ ਐਂ ਲੱਗਦਾ ਕਈ ਵਾਰੀ ਵੀ ਯਾਰ ਇਸ ਤਰ੍ਹਾਂ ਹੀ ਬਾਬੇ ਜਿਹੇ ਖੜੇ ਯਾਰ ਹਨਾ, ਇਹਨਾਂ ਨੂੰ ਕੀ ਪਤਾ ਹੋਣਾ, ਪਰ ਇੰਨਾ ਨਹੀਂ ਪਤਾ ਕਿ ਤੁਹਾਡੀਆਂ ਦਾੜੀਆਂ ਕੱਟੀਆਂ ਜਾਂ ਕੋਈ ਨੇਪਾਲੀ ਆ ਜਾਂ ਕੋਈ ਕਲੀਨ ਸ਼ੇਵ ਬੰਦਾ ਵੀ ਉਹ ਇਕੱਲਾ ਕੁਕਿੰਗ ਕਰਨ ਜਾਂਦਾ।
ਹਾਂਜੀ। ਹੂੰ। ਹਾਂ। ਹੂੰ।
ਇਹ ਲੋਕਾਂ ਦੇ ਮਾਈਂਡ ਦੇ ਵਿੱਚ ਨਾ ਇੱਕ ਬਣ ਚੁੱਕਿਆ ਯਾਰ ਉਹ ਨੇਪਾਲੀ ਖੜਾ ਉਹ ਤੋਂ ਖਾਈ ਹੈ ਨਾ।
ਜੀ।
ਇਹ ਨਹੀਂ ਪਤਾ ਕਿ ਇਹ ਬੰਦਿਆਂ ਨੇ ਤਾਂ ਯਾਰ ਮਲਟੀਨੈਸ਼ਨਲ ਜਿਹੜਾ ਐਕਸਪੀਰੀਅੰਸ ਇਹਨਾਂ ਕੋਲੇ ਮਲਟੀਨੈਸ਼ਨਲ ਬ੍ਰਾਂਡਾਂ ਦਾ ਹਨਾ, ਕਈ ਵਾਰੀ ਇਹ ਲੋਕਾਂ ਨੂੰ ਨਹੀਂ ਪਤਾ ਹੁੰਦਾ।
ਹਾਂਜੀ। ਹੂੰ।
ਜਦੋਂ ਪਤਾ ਲੱਗ ਜਾਂਦਾ ਕਿ ਇੱਕ ਨਾ ਖਾ ਲੈਂਦਾ, ਅਗਲਾ ਕਹਿੰਦਾ ਨਹੀਂ ਯਾਰ ਇਹ ਤਾਂ ਸਵਾਦ ਲਿਆ ਤਾ ਵੀ ਬਾਈ ਹਰਾਂ ਤੋਂ ਹੀ ਖਾਣਾ।
ਬਿਲਕੁਲ ਬਾਈ। ਹੂੰ।
ਭਲਾ ਬੰਦਾ ਜਿੰਨਾ ਮਰਜ਼ੀ ਵਲ ਖਾ ਕੇ ਆਵੇ। ਕਈ ਵਾਰੀ ਸਾਡੇ ਕੋਲੇ ਇੱਕ ਵਾਰੀ ਬੰਦਾ ਨਾ ਖਾ ਕੇ ਗਿਆ ਚਲਾ, ਇਹ ਗੱਲ ਨੂੰ 2 ਮਹੀਨੇ ਹੋਏ ਆ, ਕਹਿੰਦਾ ਬਾਈ ਮੈਂ ਨਾ 3 ਮਹੀਨਿਆਂ ਬਾਅਦ ਫੇਰ ਆਇਆ ਔਰ ਮੈਂ ਕੋਈ ਮਲਟੀਨੈਸ਼ਨਲ ਬ੍ਰਾਂਡ ਨਹੀਂ ਛੱਡਿਆ, ਉਸ ਤੋਂ ਬਾਅਦ ਤੁਹਾਡੇ ਜਦੋਂ ਪੀਜ਼ਾ ਖਾ ਕੇ ਗਿਆ, ਪਹਿਲੀ ਵਾਰੀ ਤੁਹਾਡੇ ਕੋਲੇ ਆਇਆ ਔਰ 3 ਮਹੀਨਿਆਂ ਬਾਅਦ ਫਿਰ ਤੁਹਾਡੇ ਕੋਲੇ ਆਇਆ ਤੇ ਮੈਨੂੰ ਇਹੋ ਜਿਹਾ ਟੇਸਟ ਨਹੀਂ ਕਿਤੋਂ ਲੱਭਿਆ।
ਹਾਂਜੀ। ਹਾਂਜੀ। ਅੱਛਾ ਜੀ।
ਲੋਕ ਕਹਿ ਕੇ ਜਾਂਦੇ ਆ ਜਦੋਂ ਬਾਹਰੋਂ ਆਉਂਦੇ, ਇੱਕ ਭੈਣ ਆਈ ਸੀ ਆਸਟ੍ਰੇਲੀਆ ਤੋਂ, ਕਹਿੰਦੀ ਵੀਰੇ ਮੈਨੂੰ ਆਹ ਡੋਹ ਦਾ ਦੱਸ ਵੀ ਤੁਸੀਂ ਜਿਹੜੀ ਡੋਹ ਤਿਆਰ ਕਰਦੇ ਆ ਤੇ ਇਹਦਾ ਕੀ ਚੱਕਰ ਆ, ਵੀ ਅਸੀਂ ਖਾਂਦੇ ਆ ਜਦੋਂ ਪੀਜ਼ਾ ਆਉਂਦਾ ਤੇ ਐਂ ਲੱਗਦਾ ਹੁੰਦਾ ਪਤਾ ਨਹੀਂ ਕੀ ਜਿਵੇਂ ਕਿਲੋ ਦਾ ਬੱਟਾ ਢਿੱਡ 'ਚ ਗਿਆ ਚਲਾ ਹੁੰਦਾ, ਵੀ ਐਂ ਇੱਕ ਭਾਰਾ ਭਾਰਾ ਚੀਜ਼ ਮਹਿਸੂਸ ਹੁੰਦੀ ਆ, ਵੀ ਤੁਸੀਂ ਕਿਵੇਂ ਐਂ ਲੱਗਦਾ ਵੀ ਯਾਰ ਵੀ ਪੀਜ਼ਾ ਤਾਂ ਖਾਧਾ ਨਹੀਂ, ਇੱਕ ਹੋਰ ਖਾ ਜਾਈਏ, ਬੰਦਾ ਖਾਊ ਖਾਊ ਕਰੀ ਜਾਂਦਾ ਨਾ, ਵੀ ਕੀ ਚੱਕਰ ਆ।
ਹੂੰ। ਬਿਲਕੁਲ ਬਿਲਕੁਲ, ਹਾਂਜੀ। ਹੂੰ।
ਅੱਡੋ ਅੱਡ ਬਾਈ ਐਕਸਪੀਰੀਅੰਸ ਦੇ ਹਿਸਾਬ ਨਾਲ ਹੁੰਦਾ ਸਾਰਾ ਕੁਝ ਜੀ।
ਅੱਛਾ। ਜੀ ਜੀ। ਤੇ ਜਿਹੜੀ ਬਈ ਆਪਾਂ ਆਫ ਕੈਮਰਾ ਗੱਲ ਕਰ ਰਹੇ ਸੀ ਵੀ ਜਿਹੜੇ ਮੁੰਡੇ ਆ ਹਨਾ ਤੁਹਾਡੇ ਨਾਲ, ਵੀ ਪਹਿਲਾਂ ਇਹਨਾਂ ਨੇ ਵਿਦੇਸ਼ ਵੱਲ ਨੂੰ ਜਾਣਾ ਸੀਗਾ ਹਨਾ, ਤੇ ਇੱਥੇ ਹੁਣ ਰਹਿ ਕੇ ਵਿਦੇਸ਼ ਵਾਲੀ ਗੱਲ ਬਣਦੀ ਆ ਬਈ?
ਜੀ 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 ਬਾਈ ਬਣਦੀ ਆ। ਇਹ ਮੁੰਡੇ ਨੇ 16 ਲੱਖ ਲਾ ਕੇ ਇੰਗਲੈਂਡ ਜਾਣਾ ਸੀ, ਆਲਮੋਸਟ ਗੱਲ ਹੋ ਗਈ ਜਦੋਂ ਮੇਰੇ ਕੋਲੇ ਆਇਆ, ਔਰ ਪਰਮਾਤਮਾ ਜਾਣਦਾ ਜਾਂ ਮੈਂ ਜਾਣਦਾ ਕਿ ਇਹਦੇ ਦਿਮਾਗ ਦੇ ਵਿੱਚੋਂ ਬਾਹਰ ਵਾਲਾ ਕੀੜਾ ਕਿਤਨਾ ਕੱਢਿਆ।
ਹਾਂਜੀ। ਹੂੰ।
ਪਹਿਲਾਂ ਨਵਾਂ ਜਦੋਂ ਪਹਿਲੇ 15 ਦਿਨ ਆਪਾਂ ਮੁਕਤਸਰ ਸਾਹਿਬ ਖੋਲ੍ਹਿਆ ਸਟਾਰਟਿੰਗ 'ਚ, ਉਦੋਂ ਵੀ ਇਹ ਕਹਿੰਦਾ ਸੀ ਬਾਈ ਕਿਵੇਂ ਆ ਬਾਈ ਯਾਰ ਐ ਨਹੀਂ ਲੱਗਦਾ ਵੀ ਰਿਸਪੌਂਸ ਨਹੀਂ ਮਿਲ ਰਿਹਾ ਉੱਥੋਂ ਵਰਗਾ ਜਿਵੇਂ ਆਪਾਂ ਨੂੰ ਫਰੀਦਕੋਟ ਮਿਲਦਾ, ਪਰ ਨਵੇਂ ਸੀਗੇ ਹਨਾ।
ਜੀ। ਹਾਂਜੀ।
ਤੇ ਜ਼ਿਆਦਾਤਰ ਕੀ ਹੁੰਦਾ ਜਦੋਂ ਅਸੀਂ ਓਪਨਿੰਗ ਕਰਦੇ ਨਾ ਦੂਜਿਆਂ ਥਾਵਾਂ ਤੇ ਲੋਕ ਬਹੁਤ ਜ਼ਿਆਦਾ ਆਉਂਦੇ ਆ ਲੋਕ, ਪਰ ਇੱਥੇ ਕੋਈ ਡਿਫਰੈਂਸ ਸੀ, ਲੋਕਾਂ ਨੂੰ ਪਤਾ ਸੀ ਹੈ ਨਹੀਂ ਸੀਗਾ, ਐਡਵਰਟਾਈਜ਼ਮੈਂਟ ਅਸੀਂ ਕੀਤੀ ਨਹੀਂ ਸੀ।
ਹਾਂਜੀ। ਜੀ।
ਨਹੀਂ ਤੇ ਸਿਆਣੇ ਦੀ ਕਹਾਵਤ ਆ ਵੀ ਨਵੀਂ ਬਹੂ ਹਰ ਕੋਈ ਵੇਖਣ ਜਾਂਦਾ ਨਾ, ਪਰ ਇੱਥੇ ਉਲਟਾ ਹੋਇਆ, ਕੋਈ ਆਇਆ ਨਾ ਪਹਿਲੇ 10-15 ਦਿਨ।
ਹਾਂਜੀ ਹਾਂਜੀ।
ਪਰ ਜਦੋਂ 15 ਦਿਨਾਂ ਬਾਅਦ, 14-15 ਦਿਨ ਬਾਅਦ ਸਾਡੀ ਇਹੋ ਹੀ ਗੁਰੂ ਸਾਹਿਬ ਨੇ ਬਾਂਹ ਖੜੀ, ਅਰਦਾਸ ਕਰਕੇ ਆਏ, ਮੱਥਾ ਟੇਕ ਕੇ ਆਏ ਬਾਬੇ ਦੇ ਆਪਣਾ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ, ਅਰਦਾਸ ਬੇਨਤੀ ਕੀਤੀ ਜਾ ਕੇ, ਉਦੋਂ ਬਾਅਦ ਇਹੋ ਜਿਹੀ ਗੁਰੂ ਸਾਹਿਬ ਨੇ ਸਾਡੀ ਬਾਂਹ ਫੜੀ।
ਅੱਛਾ। ਹਾਂਜੀ।
ਤੁਸੀਂ ਵੇਖਿਆ ਹੀ ਆ ਹੁਣ ਤੁਹਾਡੇ ਵੀ ਕਿੰਨੇ ਬਿਜੀ ਸੀ।
ਬਿਲਕੁਲ।
ਹਾਂ ਬੈਠਿਆ ਬੈਠਾ ਬਈ ਐ ਆ ਵੀ ਮਹਾਰਾਜ ਨੇ ਇਹੋ ਜਿਹੀ ਸੁਣੀ, ਉਦੋਂ ਬਾਅਦ ਡੇਲੀ ਸਾਡੀ ਸੇਲ ਬਹੁਤ ਸੋਹਣੀ ਹੁੰਦੀ ਆ।
ਆਪਣੇ ਬੈਠਿਆਂ ਤੋਂ ਬੈਠੇ 8-10 ਪੀਜੇ, ਹਾਂ ਸਹੀ ਨੇ। ਅੱਛਾ ਜੀ।
ਤੇ ਉਹ ਹੁਣ ਮੁੰਡਾ ਬਹੁਤ ਖੁਸ਼ ਆ ਕਿ ਭਾਈ ਮੈਂ ਚੰਗਾ ਰਹਿ ਗਿਆ, ਨਹੀਂ ਤੇ ਮੇਰਾ ਜਿਹੜੇ ਉਹ ਪੈਸੇ ਸੀਗੇ ਪਤਾ ਨਹੀਂ ਕਿੰਨੇ ਸਾਲਾਂ 'ਚ ਪੂਰੇ ਕਰਨੇ ਸੀ।
ਹੂੰ।
ਕਈ ਵਾਰੀ ਦੱਸਦੇ ਨਾ ਬੰਦਾ ਲੱਖ ਰੁਪਈਆ ਲਾ ਕੇ ਜਾਂਦਾ ਤੇ ਲੱਖ ਹੀ ਨਹੀਂ ਪੂਰਾ ਹੁੰਦਾ ਬਈ, ਉਹ 16 16 17 17 17 ਲੱਗ ਜਾਂਦੇ, ਉਹ ਲੱਖ ਨਹੀਂ ਪੂਰਾ ਹੁੰਦਾ।
ਨਹੀਂ ਹੁੰਦਾ ਜੀ। ਹੂੰ।
ਇਹ ਮੁੰਡਾ ਸਾਈਪਰਸ ਚੱਲਿਆ ਸੀ, ਇਹਨੂੰ ਰੋਕਿਆ।
ਹਾਂਜੀ।
ਇੱਕ ਮੁੰਡਾ ਹੈਗਾ ਵਾ ਫਿਰੋਜ਼ਪੁਰ ਦਾ, ਉਹ ਚੱਲਿਆ ਸੀਗਾ 45 ਲੱਖ ਰੁਪਈਆ ਲਾ ਕੇ ਕੰਧ ਟੱਪਣੀ ਸੀ ਉਹਨੇ।
ਅੱਛਾ।
ਉਹ ਹੁਣ ਕੰਧ ਵਾਲਾ ਜਿਹੜਾ ਸਿਸਟਮ ਚੱਲਿਆ ਨਾ, ਉਹ ਮੈਨੂੰ ਕਹਿੰਦਾ ਬਾਈ ਵਾਕਈ ਤੂੰ ਬਚਾ ਲਿਆ, 45 ਲੱਖ ਥੱਲੇ ਆ ਕੇ ਨਾ ਫਾਹਾ ਹੀ ਪਾਉਣਾ ਪੈਣਾ ਸੀ ਆ ਕੇ, ਉੱਤੇ ਕੀ ਹੋਣਾ ਸੀ, ਤੇ ਉਹ ਵਿਚਾਰਾ ਬਚ ਗਿਆ।
ਹਾਂ। ਬਿਲਕੁਲ ਬਿਲਕੁਲ ਜੀ।
ਤੇ ਚੰਗਾ ਕੰਮ ਉਹਨੇ ਪਹਿਲੇ ਦਿਨ 63,000 ਰੁਪਈਆ ਵੱਟਿਆ ਬਈ ਉੱਥੇ ਆਪਣੇ ਜਿਹੜਾ ਘੋੜਿਆਂ ਵਾਲੀ ਮੰਡੀ ਮੁਕਤਸਰ ਸਾਹਿਬ ਮੇਲਾ ਸੀ ਨਾ, ਫਸਟ ਡੇ ਉਹਨੇ ਇੱਥੋਂ ਸ਼ੁਰੂਆਤ ਕੀਤੀ, 63,000 ਰੁਪਈਆ ਵੱਟਿਆ।
ਅੱਛਾ। ਹਾਂਜੀ ਹਾਂਜੀ।
ਰਾਤ ਨੂੰ ਰੋਟੀ ਖਾਧੀ ਉਹਨੇ 10-11 ਵਜੇ ਜਾ ਕੇ, ਤੇ ਉਸ ਦਿਨ ਇਹਨੇ ਕਹਿੰਦਾ ਬਾਈ ਪਤਾ ਨਹੀਂ ਕਿੰਨੀਆਂ ਅਸੀਸਾਂ ਦਿੱਤੀਆਂ ਨੇ।
ਅੱਛਾ ਜੀ। ਜੀ ਜੀ।
ਕਹਿੰਦਾ ਬਾਈ ਇੰਨਾ ਤਾਂ ਮੇਰੇ ਮੈਂ ਪਤਾ ਨਹੀਂ ਅਮਰੀਕਾ ਛੱਡ ਕੇ ਛੱਡ ਭਲਾ ਅਸਮਾਨ ਤੇ ਜਾ ਵੜਦਾ, ਉੱਥੇ ਵੀ ਇੱਕ ਦਿਨ 'ਚ ਮੈਨੂੰ ਇੰਨੇ ਆਪਣਾ 63,000 ਨਹੀਂ ਸੀ ਬਣਨਾ। ਤੇ ਆਪਦੀ ਧਰਤੀ ਤੇ ਰਹਿ ਕੇ ਤੁਸੀਂ ਬਹੁਤ ਕੁਝ ਕਰ ਸਕਦੇ ਆ, ਬਸ ਤੁਹਾਨੂੰ ਵੇਖਣਾ ਪੈਣਾ ਵੀ ਕਿ ਸਾਡਾ ਪੰਜਾਬ ਕਿੱਡਾ ਸੋਹਣਾ, ਔਰ ਪੰਜਾਬ ਦੇ ਵਿੱਚ ਵੀ ਕਮਾਈ ਦੇ ਪੱਖੋਂ ਨਾ ਜਿੰਨਾ ਤੁਸੀਂ ਪੰਜਾਬ 'ਚ ਕਮਾ ਸਕਦੇ ਆ, ਦੁਨੀਆ ਦੇ ਕਿਸੇ ਵੀ ਕੋਨੇ 'ਚ ਨਹੀਂ ਕਮਾ ਸਕਦੇ।
ਜੀ। ਹੂੰ। ਨਹੀਂ ਕਮਾਉਣਾ।
ਹੁਣ ਤੁਸੀਂ ਦੇਖੋ ਅਡਾਨੀ ਅੰਬਾਨੀ ਆ, ਕਿ ਇਹ ਨਹੀਂ ਬਾਹਰ ਜਾ ਸਕਦੇ, ਕਿੰਨੇ ਪੈਸੇ ਉਹਨਾਂ ਕੋਲੇ, ਪਰ ਉਹਨਾਂ ਨੂੰ ਪਤਾ ਕਿ ਭਾਈ ਜੋ ਕਹਿੰਦੇ ਨਾ ਜਿਹਨੂੰ ਆ ਗਿਆ ਆਪਣਾ ਪੈਸੇ ਕਮਾਉਣ ਦਾ ਤਰੀਕਾ, ਉਹਦੀ ਇੱਥੇ ਅਮਰੀਕਾ।
ਜੀ ਜੀ। ਤਰੀਕਾ। ਹਾਂ।
ਇਹ ਗੱਲਾਂ ਸੱਚ ਆ।
ਜੀ ਜੀ।
ਔਰ ਬਾਈ ਜੀ ਜਿੰਨੇ ਵੀ ਕਿਸੇ ਵੀਰ ਭਰਾ ਨੇ ਕੰਮ ਸਿੱਖਣਾ ਹੋਵੇ ਉਹ ਸਾਡੇ ਨਾਲ ਰਾਬਤਾ ਕਰ ਸਕਦਾ, ਅਸੀਂ ਉਹਨੂੰ ਫ੍ਰੀ ਆਫ ਕਾਸਟ ਕੰਮ ਸਿਖਾਵਾਂਗੇ।
ਜੀ।
ਇੰਨਾ ਆਪਦੇ ਜਿਹੜੇ ਜਿਹੜੇ ਆਪਣੇ ਡਿਪੋਰਟ ਹੋ ਕੇ ਆਏ ਆ ਬੰਦੇ, ਉਹਨਾਂ ਵਿੱਚੋਂ ਵੀ ਕੋਈ ਜੇ ਬੰਦਾ ਕੰਮ ਸਿੱਖਣਾ ਚਾਹੁੰਦਾ, ਉਹ ਚਾਹੁੰਦਾ ਕਿ ਯਾਰ ਮੇਰਾ ਜਿਹੜਾ 30-32 ਲੱਖ ਰੁਪਈਆ ਖਰਾਬ ਹੋਇਆ, ਮੈਂ ਅੱਜ ਤੁਹਾਡੇ ਆਪਣਾ ਇੰਟਰਨੈਟ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਬਾਈ ਜੀ ਕਿ ਮੈਂ ਲਿਖ ਕੇ ਦੇਣਾ, ਬੰਦੇ ਆਪਦੇ 2 ਸਾਲ ਦੇ ਵਿੱਚ ਪੈਸੇ ਪੂਰੇ ਕਰ ਜਾਣਗੇ, ਸਾਡੇ ਨਾਲ ਇੱਕ ਨਾਲ ਰਾਬਤਾ ਕਰਨ।
ਹੂੰ। ਹੂੰ।
ਲਿਖ ਕੇ ਦੇਣਾ ਮੈਂ ਕੋਰੇ ਕਾਗਜ਼ ਤੇ, ਜੇ ਨਾ ਪੂਰੇ ਕੀਤੇ ਮੈਂ ਆਪਦੇ ਪਿਓ ਦਾ ਨਹੀਂ।
ਜੀ। ਬਈ ਜ਼ਿਆਦਾ ਪੜ੍ਹੇ ਲਿਖੇ ਬੰਦੇ ਕਈ ਵਾਰੀ ਇਹ ਦਲੀਲ ਦਿੰਦੇ ਹੁੰਦੇ ਆ ਵੀ ਆਪਣੇ ਪੰਜਾਬੀ ਆ ਰੇਹੜੀਆਂ ਲਾਉਣ ਲੱਗ ਗਏ, ਇਹ ਚੀਜ਼ਾਂ ਵੱਲ ਆ ਗਏ, ਵੀ ਚੰਗਾ ਬਿਜ਼ਨਸ, ਤਕੜਾ ਬਿਜ਼ਨਸ ਨਹੀਂ ਕਰਦੇ, ਛੋਟੇ ਕੰਮਾਂ ਵੱਲ ਜ਼ਿਆਦਾ ਆਉਂਦਾ। ਪਰ ਜਿਹੜੇ ਛੋਟੇ ਕੰਮ ਕਰਦੇ ਆ, ਜਿਹਨਾਂ ਨੂੰ ਲੋਕ ਕਹਿੰਦੇ ਆ ਹਨਾ, ਪਰ ਕਮਾਈ ਇਹਦੇ 'ਚ ਵਧੀਆ ਹੁੰਦੀ ਹੈ। ਤੁਹਾਡੀ ਕੀ ਰਾਏ ਹੈਗੀ ਇਸ ਗੱਲ ਬਾਰੇ ਜੀ?
ਬਾਈ ਜੀ, ਮੈਂ ਫਰੀਦਕੋਟ ਦੇ ਵਿੱਚ ਇਹੋ ਜਿਹੇ ਭਈਆਂ ਨੂੰ ਜਾਣਦਾ ਜਿਨ੍ਹਾਂ ਦਾ ਛੋਟਾ ਕੰਮ ਆ।
ਹੂੰ। ਹਾਂਜੀ।
ਮੇਰੇ ਖਿਆਲ 'ਚ ਉਹਨਾਂ ਦਾ ਜਦੋਂ ਤੜਕੇ ਉਹ ਲੱਲੜ ਭੱਬਾ ਲੈ ਕੇ ਆਉਂਦਾ ਨਾ ਸਾਰਾ ਜਿਹੜਾ ਗੋਲ ਗੱਪੇ, ਪਾਣੀ, ਦਹੀਂ ਭੱਲਾ, ਇਹ ਸਭ ਕੁਝ ਬਣਾਉਂਦੇ ਆ ਜਾਂ ਆਪਦਾ ਕਰਦੇ ਆ, ਉਹ ਬੰਦੇ 2000 ਰੁਪਈਏ ਦਾ ਸਮਾਨ ਨਹੀਂ ਲੈ ਕੇ ਆਉਂਦੇ ਤੇ ਤੁਸੀਂ ਹਿਸਾਬ ਲਾ ਲਓ 10 10 12 12 15 15 ਹਜ਼ਾਰ ਰੁਪਈਆ ਵੱਟ ਕੇ ਲੈ ਜਾਂਦੇ ਆ।
ਹਾਂਜੀ। ਹਾਂਜੀ। ਨਹੀਂ ਲਿਆਉਂਦੇ।
ਮੈਂ ਬੰਦੇ ਦਾ ਨਾਂ ਨਹੀਂ ਲੈਣਾ। ਉਹ ਇੱਕ ਹਿਸਾਬ ਦਾ ਪਤਾ ਕੀ ਚੱਕਰ ਹੁੰਦਾ, ਅਗਲਾ ਕਹਿੰਦਾ ਬਾਬਾ ਯਾਰ ਕਾਹਤੋਂ ਗੱਲ ਕੀਤੀ।
ਹਾਂਜੀ। ਹਾਂਜੀ।
2.5 ਲੱਖ ਰੁਪਈਆ ਮੈਂ ਵਿਆਜ ਤੇ ਦਵਾਇਆ ਬੰਦੇ ਨੂੰ।
ਅੱਛਾ।
ਉਹ ਬੰਦਿਆਂ ਦੇ ਜਿਹੜੇ ਟੌਪ ਦੇ ਸਕੂਲ ਆ ਉੱਥੇ ਪੜ੍ਹੇ ਵੇ ਆ, ਫਰੀਦਕੋਟ ਜਵਾਕ ਪੜ੍ਹੇ ਵੇ ਆ, ਔਰ ਇੱਕ ਕੁੜੀ ਬਾਹਰ ਆਸਟ੍ਰੇਲੀਆ ਦੇ ਵਿੱਚ ਉਹ ਬੰਦੇ ਦੀ।
ਹੂੰ। ਜੀ ਜੀ।
ਕੀ ਆ ਜੇ ਕਿਵੇਂ ਕਿ ਉਹ ਬੰਦੇ ਨੂੰ ਤਰੀਕਾ ਬਈ ਪੈਸੇ ਕਿਵੇਂ ਕਮਾਉਣੇ।
ਆਜੋ ਇੱਧਰ ਆਜੋ ਆਪਾਂ। ਹਾਂਜੀ।
ਆਪਣੇ ਲੋਕ ਕੀ ਕਰਦੇ ਆ, ਉਹਨਾਂ ਨੂੰ ਇਹ ਹੁੰਦਾ ਯਾਰ ਵੀ ਸਮਝਦੇ ਨਾ ਇੱਕ ਦਇਆ ਵਾਲਾ ਜਿਵੇਂ ਚੱਕਰ ਆ ਜਾਂਦਾ ਯਾਰ ਹਨਾ।
ਹਾਂਜੀ।
ਮੈਂ ਖੜਾ ਕਿਤੇ ਕਈ ਵਾਰੀ ਭਈਆਂ ਦੀ ਰੇਹੜੀ ਤੇ ਖੜੇ ਹੋਣਗੇ, ਮੰਨ ਲਾ ਜੇ ਉਹਨਾਂ ਦਾ ਰੁਪਈਆ ਕੋਈ 60 70 ਬਣੇ ਨਾ, ਉਹਨਾਂ ਨੇ 30 ਲੈਣੇ ਵੀ ਨਹੀਂ। ਉਹਨਾਂ ਕਹਿੰਦਾ ਕੋਈ ਨਹੀਂ ਬਾਈ ਤੈਨੂੰ ਛੱਡੇ ਯਾਰ, ਯਾਰ ਵਿਚਾਰਾ ਗਰੀਬ ਜਿਹਾ।
ਜੀ।
ਇੰਨਾ ਨਹੀਂ ਪਤਾ ਕਿ ਉਹ ਗਰੀਬ ਕੋਲੇ ਬੈਂਕਾਂ ਦੇ ਜਿਹੜੀਆਂ ਕਾਪੀਆਂ ਕਾਲੀਆਂ ਕੀਤੀਆਂ।
ਬਿਲਕੁਲ।
ਇੱਕ ਮੋਮਸ ਬਣਾਉਣ ਵਾਲਾ ਬੰਦਾ ਪਿੱਛੇ ਜੇ ਅੱਜ ਤੋਂ 3-4 ਮਹੀਨੇ ਦੀ ਗੱਲ ਆ, ਆਪਦੀ ਕੁੜੀ ਦਾ ਵਿਆਹ ਕਰਨ ਚੱਲਿਆ ਸੀ ਬਿਹਾਰ ਮੁੜ ਕੇ ਤੇ 12 ਲੱਖ ਰੁਪਈਆ ਪੁਲਿਸ ਵਾਲੇ ਨੇ ਉਹਦੇ ਗੱਟੂ 'ਚ ਕੱਢਿਆ ਸੀ। ਬਹੁਤ ਵਾਇਰਲ ਹੋਈ ਸੀ ਉਹ ਵੀਡੀਓ, ਤੁਸੀਂ ਵੇਖੀ ਹੋਣੀ ਆ।
ਹਾਂਜੀ ਹਾਂਜੀ ਹਾਂਜੀ।
ਕੱਲੇ ਮੋਮਸ ਬਣਾਉਂਦਾ ਸੀ ਜੀ। ਜੇ ਇੱਕ 12 ਲੱਖ ਰੁਪਈਆ ਮੋਮਸ ਬਣਾਉਣ ਵਾਲਾ ਕੱਲੇ ਮੋਮਸ ਵਾਲਾ ਬਣ ਸਕਦਾ, ਤੇ ਜਿਹਦਾ ਐਡਾ ਸਿਸਟਮ ਖੋਲਿਆ ਉਹਦੇ ਕੋਲੇ ਕਿੰਨੇ ਬਣਦੇ ਹੋਣਗੇ।
ਹੂੰ। ਬਿਲਕੁਲ ਬਾਈ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਤੇ ਆਪਣੀ ਟਾਈਮਿੰਗ ਦੱਸ ਦਿਓ ਜੀ, ਇੱਥੇ ਸਕੂਲ ਕੋਲੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੁੰਦੇ ਹੋ ਜੀ?
ਬਾਈ ਹਰੇਕ ਜਿਹੜੇ ਆਪਣੇ ਰੈਸਟੋਰੈਂਟ ਨਾ, ਸਾਰਿਆਂ ਦੀ ਟਾਈਮਿੰਗ ਸੇਮ ਆ। 12 ਵਜੇ ਤੋਂ ਲੈ ਕੇ ਰਾਤ ਦੇ 10:30 10 ਵਜੇ ਤੱਕ ਆਪਾਂ ਖੋਲ੍ਹ ਦਈਦਾ ਜੀ।
ਦੁਪਹਿਰ 12 ਵਜੇ ਤੋਂ ਰਾਤ ਦੇ 10:30 ਵਜੇ ਤੱਕ।
ਜੀ ਜੀ ਜੀ। ਮੀਂਹ ਜਾਵੇ, ਹਨੇਰੀ ਆਵੇ, ਕਦੇ ਨਹੀਂ ਇਹ ਤੁਹਾਨੂੰ ਕਲੋਜ਼ ਹੋਇਆ ਮਿਲੂਗਾ।
ਠੀਕ ਹੈ ਜੀ।
ਹਰੇਕ ਦਿਨ ਖੋਲ੍ਹਦੇ ਹਾਂ ਜੀ ਅਸੀਂ।
ਹੂੰ। ਜੀ ਬਾਈ, ਹੋਮ ਡਿਲੀਵਰੀ ਦਾ ਵੀ ਹੈਗੀ ਹੈ ਬਾਈ?
ਜੀ ਕਰੀਦਾ ਜੀ, ਹੋਮ ਡਿਲੀਵਰੀ ਕਰੀਦੀ ਆ।
ਮੁਕਤਸਰ ਦੇ ਵਿੱਚ।
ਮੁਕਤਸਰ ਸਾਹਿਬ ਦੇ ਵਿੱਚ 5 ਕਿਲੋ ਏਰੀਏ ਦੇ ਵਿੱਚ, 5 ਕਿਲੋਮੀਟਰ ਏਰੀਏ ਦੇ ਵਿੱਚ ਭਲਾ ਆਰਡਰ 200 ਦਾ ਹੋਵੇ, ਭਲਾ 300 ਦਾ, ਅਸੀਂ ਕਰਕੇ ਆਉਂਦੇ ਹਾਂ ਜੀ।
ਜੀ, ਜਿਹੜੀ ਤੁਸੀਂ ਗੱਲ ਕੀਤੀ ਸੀ ਜਿਹੜੇ ਨੌਜਵਾਨ ਸਿੱਖਣਾ ਚਾਹੁੰਦੇ ਆ ਤੁਹਾਡੇ ਨਾਲ ਹਨਾ ਮਿਲ ਕੇ, ਉਹਦੇ ਬਾਰੇ ਦੁਬਾਰਾ ਦੱਸ ਦਿਓ ਕੀ ਸਿਸਟਮ ਹੋਊਗਾ ਜੀ, ਕਿੰਨਾ ਸਮਾਂ ਤੁਸੀਂ ਸਿਖਾ ਦਿੰਦੇ ਹੋ, ਕੀ ਉਹਦੀ ਫੀਸ ਵਗੈਰਾ ਜਾਂ ਫ੍ਰੀ ਆਫ ਕਾਸਟ ਆ ਜੀ?
ਬਾਈ ਫ੍ਰੀ ਆਫ ਕਾਸਟ ਸਿਖਾਈ ਦਾ ਬੰਦੇ ਨੂੰ, ਅੱਜ ਤੱਕ ਅਸੀਂ 1 ਰੁਪਈਆ ਨਹੀਂ ਚਾਰਜ ਲਿਆ, ਜਿੰਨਾ 100 150 ਬੰਦਾ ਸਾਡੇ ਕੋਲੋਂ ਸਿੱਖ ਕੇ ਗਿਆ।
ਹਾਂਜੀ।
ਮੁੰਡਾ ਚਾਹਵਾਨ ਹੋਵੇ, ਇੱਥੇ ਰਹਿ ਕੇ ਧਰਤੀ ਤੇ ਕੰਮ ਕਰਨਾ ਹੋਵੇ ਪੰਜਾਬ ਦੀ ਧਰਤੀ ਤੇ, ਉਹਦੇ ਤੋਂ ਇੱਕ ਵੀ ਰੁਪਈਆ ਨਹੀਂ ਲਵਾਂਗੇ। ਜਿਹੜਾ ਬੰਦਾ ਹੁਣ ਕਹਿੰਦਾ ਕਿ ਬਈ ਮੈਂ ਬਾਹਰ ਜਾਣਾ, ਵੀ ਮੈਂ ਬਾਹਰ ਜਾ ਕੇ ਕੈਨੇਡਾ ਜਾ ਕੇ ਕੰਮ ਕਰਨਾ, ਮੈਂ ਅਮਰੀਕਾ ਜਾ ਕੇ ਕੰਮ ਕਰਨਾ, ਉਸ ਬੰਦੇ ਤੋਂ ਅਸੀਂ ਪੈਸੇ ਲਵਾਂਗੇ।
ਹੂੰ। ਹਾਂਜੀ। ਠੀਕ ਹੈ ਜੀ।
ਲੈਣੇ ਬਣਦੇ ਆ ਬਈ। ਜਿਹੜਾ ਬੰਦਾ ਮੰਨ ਕੇ ਚਲੋ 25-30 ਲੱਖ ਰੁਪਈਆ ਬਾਹਰ ਵਾਸਤੇ ਲਾ ਸਕਦਾ, ਕਿ ਉਹ ਜਦੋਂ ਜਿਹਨੇ ਸਿਖਾਉਣਾ ਉਹ ਰਾਹ ਪਾਉਣਾ, ਤੇ ਉਹਦੇ ਵੀ ਲੈਣੇ ਬਣਦੇ ਆ ਬਈ।
ਹਾਂਜੀ ਹਾਂਜੀ।
ਹਾਂ, ਪੰਜਾਬ ਦੀ ਧਰਤੀ ਤੇ ਰਹਿ ਕੇ ਕਿਸੇ ਨੇ ਕੰਮ ਕਰਨਾ, ਆਪਾਂ 1 ਰੁਪਈਆ ਨਹੀਂ ਚਾਰਜ ਲਵਾਂਗੇ।
ਬਿਲਕੁਲ। ਠੀਕ ਹੈ ਬਾਈ, ਧੰਨਵਾਦ ਬਾਈ ਜੀ ਬਹੁਤ ਬਹੁਤ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ ਤੇ ਆਪਣਾ ਨੰਬਰ ਵੀ ਜ਼ਰੂਰ ਦੱਸ ਦਿਓ ਜੀ।
9877095587, ਇਹ ਮੇਰਾ ਨੰਬਰ ਆ।
ਹਾਂਜੀ।
ਕੋਟਕਪੂਰੇ ਦੇ ਆਪਣਾ ਜਿਹੜੀ ਸੰਗਤ ਨੇ ਕੋਈ ਆਰਡਰ ਮੰਗਾਉਣਾ, ਕੋਈ ਗੱਲਬਾਤ ਕਰਨੀ, ਉਹ ਨੰਬਰ ਹੈਗਾ ਸਾਡਾ 7009544516।
ਜੀ।
ਪੰਜਾਬੀ ਵਿੱਚ ਦੱਸ ਦੇਣਾ 7009545166।
ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।